ਪਿਆਰਾ ਹਉ ਤਿਸ ਪੈ ਆਖ ਵਿਚਾਈ। ਬੇਅੰਤ ਮਹਾਂਪੁਰਖਾਂ ਨੇ ਹਾਜ਼ਰੀ ਭਰੀ ਹੈ। ਭਾਵੇਂ ਤੁਹਾਨੂੰ ਪਤਾ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਦੂਸਰਾ ਦਸਵੀਂ ਦਾ ਦਿਹਾੜਾ ਹੈ। ਅੱਜ ਤਕਰੀਬਨ ਹਰੇਕ ਮਹਾਂਪੁਰਖਾਂ ਕੋਲੇ ਦੋ ਦੋ ਤਿੰਨ ਤਿੰਨ ਸਮਾਗਮ ਸੀ, ਪਰ ਫਿਰ ਵੀ ਬੈਠੇ ਨੇ ਪਿਆਰ ਦੇ ਵਿੱਚ। ਮੈਂ ਬੇਨਤੀ ਕਰੂੰਗਾ ਸਾਰੇ ਮਹਾਂਪੁਰਖਾਂ ਨੂੰ ਕਿ ਗਿਆਰਾਂ ਵਜੇ ਅਰਦਾਸ ਹੋਊਗੀ, ਆਪਾਂ ਉਦੋਂ ਚੱਲਾਂਗੇ ਸਾਰੇ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਦੱਸ ਦਿਓ, ਨਹੀਂ ਫਿਰ ਆਪਾਂ ਜੇ ਪਹਿਲਾਂ ਵਾਗੇ ਫਿਰ ਬਾਬੇ ਸਿਉੜਿਆਂ ਦੇ ਜਿਹੜੇ ਜਥੇ ਵਾਲੇ ਸਿੰਘ ਬੈਠੇ ਨੇ ਕਹਿਣਗੇ ਇਹਨਾਂ ਦਾ ਪ੍ਰੇਮ ਨਹੀਂ ਹੋਣਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਾਂ ਪ੍ਰੇਮ ਦਾ ਸਬੂਤ ਦਿਖਾਉਣਾ ਹੈ। ਸਾਡਾ ਤਾਂ ਤੁਹਾਡੇ ਨਾਲੋਂ ਬਹੁਤ ਦੂਰ ਹੈ, ਤਪਾਦਰਾ ਕਿੱਡੇ ਦੂਰ ਪੈ ਗਿਆ, ਤੇ ਬਾਬਾ ਜੀ ਨੇ ਤਾਂ ਸ਼ੇਰਗਲ ਚੀਮੇ ਨੇੜੇ ਹੀ ਜਾਣਾ, ਇੱਥੇ ਹੀ ਜਿਹੜਾ। ਹੋਰ ਵੀ ਮਹਾਂਪੁਰਖ ਸਾਥੋਂ ਥੋੜ੍ਹਾ ਜਿਹਾ ਦੂਰ ਬਾਬਾ ਗੁਲਾਬ ਸਿੰਘ ਜੀ ਬੈਠੇ ਨੇ, ਉਹਨਾਂ ਨੇ ਜਾਣਾ, ਪਰ ਆਓ ਪਿਆਰ ਦੇ ਵਿੱਚ ਸ਼ਬਦ ਦੇ ਨਾਲ ਜੁੜੀਏ। ਮੈਂ ਦੋ ਹੀ ਧਾਰਨਾ ਪੜੂੰਗਾ, ਪਰ ਮੈਂ ਬੇਨਤੀ ਕਰੂੰਗਾ ਬਾਬਾ ਜੀ ਜਾਣਾ ਨਹੀਂ ਆਪਾਂ ਨੇ, ਬਾਅਦ ਵਿੱਚ ਚੱਲਾਂਗੇ ਇਕੱਠੇ, ਅਸੀਂ ਤੁਹਾਡੇ ਮਗਰ ਮਗਰ ਅਸੀਂ ਵੀ ਗੱਡੀ ਲਾ ਲਾਂਗੇ, ਪਰ ਪਿਆਰ ਦੇ ਵਿੱਚ ਆ ਕੇ ਉਹਨਾਂ ਮਹਾਂਪੁਰਖਾਂ ਨੂੰ ਯਾਦ ਕਰੀਏ ਜਿਨ੍ਹਾਂ ਦਾ ਇਹ ਮਲਵਈ ਕੀਰਤਨ ਧਾਰਨਾ। ਸੰਤ ਮਹਾਰਾਜ ਬਾਬਾ ਬਲਵੰਤ ਸਿੰਘ ਜੀ ਪੜ੍ਹਦੇ ਹੁੰਦੇ ਜੀ, ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ।
ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੇ ਜੀ।
ਬੋਲੋ ਭੈਣਾਂ ਸਾਰੀਆਂ ਭਾਈ, ਗੱਜ ਵੱਜ ਕੇ ਬੋਲੋ। ਵੈਸੇ ਤਾਂ ਸਾਰੀਆਂ ਭੈਣਾਂ ਬੋਲਦੀਆਂ ਨੇ, ਜਿਹੜੀਆਂ ਨਾ ਬੋਲਣਗੀਆਂ ਨਾ, ਬਾਬਾ ਬਲਜੀਤ ਸਿੰਘ ਜੀ ਕਹਿੰਦੇ ਹੁੰਦੇ ਸੀ ਉਹਨਾਂ ਦੀਆਂ ਜਾੜਾਂ ਦੁਖਣਗੀਆਂ, ਜਾਂ ਉਹਨਾਂ ਨੂੰ ਅੱਜ ਰਾਤ ਨੂੰ ਜਦੋਂ ਤੁਸੀਂ ਜਾ ਕੇ ਪਾਓਗੇ ਉਹਨਾਂ ਨੂੰ ਭੂਤਾਂ ਡਰਾਉਣਗੀਆਂ, ਤੁਹਾਡੇ ਸੁਪਨੇ ਦੇ ਵਿੱਚ ਵੱਡੇ ਵੱਡੇ ਦੰਦਾਂ ਵਾਲੀਆਂ ਭੂਤਾਂ ਆਉਣਗੀਆਂ। ਬੋਲਿਓ ਸਾਰੇ, ਮੇਰੇ ਕੋਲੇ ਸਮਾਂ ਥੋੜ੍ਹਾ ਹੈ, ਬਾਬਾ ਜੀ ਦੇ ਜਥੇ ਪਾਸੋਂ ਆਪਾਂ ਸੁਣਨਾ ਹੈ। ਓ ਪ੍ਰੀਤਮ ਪਿਆਰਾ ਪ੍ਰੀਤਮ, ਓ ਪ੍ਰੀਤਮ ਪਿਆਰਾ ਪ੍ਰੀਤਮ,
ਓ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ।
ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ, ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ।
ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ। ਕੋਈ ਆਣ ਮਿਲਾਵੇ ਜੀ ਪ੍ਰੀਤਮ ਪਿਆਰਾ, ਪ੍ਰੀਤਮ ਪਿਆਰਾ।
ਪ੍ਰੀਤਮ ਪਿਆਰਾ ਪ੍ਰੀਤਮ ਪਿਆਰਾ ਕੋਈ ਆਣ ਮਿਲਾਵੈ ਜੀ, ਪ੍ਰੀਤਮ ਪਿਆਰਾ ਪ੍ਰੀਤਮ ਪਿਆਰਾ।
ਜਿਹੜੀਆਂ ਘੜੀਆਂ ਮਹਾਂਪੁਰਖਾਂ ਦੇ ਜੱਥੇ ਨੇ ਬਾਬਾ ਜੀ ਦੇ ਨਾਲ ਬਤੀਤ ਕਰੀਆਂ, ਉਹ ਇਸ ਤਰ੍ਹਾਂ ਦੀਆਂ ਘੜੀਆਂ ਸੀ ਜਿਵੇਂ ਇੱਕ ਪਿਓ ਪੁੱਤ ਦੀਆਂ ਹੁੰਦੀਆਂ। ਬਾਬਾ ਜੀ ਨੇ ਅੱਜ ਤਿੱਕਰ ਇਹ ਨਹੀਂ ਸਮਝਿਆ ਵੀ ਮੇਰਾ ਜੱਥਾ ਹੈ। ਬਾਬਾ ਜੀ ਇਹ ਕਹਿੰਦੇ ਹੁੰਦੇ ਸੀ, ਇਹ ਮੇਰੇ ਪੁੱਤਰ ਨੇ ਸਾਰੇ। ਤੇ Guru Bani ਵਿੱਚ ਸਾਹਿਬ ਜੀ ਫਰਮਾਨ ਕਰਦੇ ਹਨ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ।
ਏਣੋ
ਅੱਜ ਬਾਬਾ ਜੀ ਸਪੁੱਤਰ ਬਣ ਕੇ ਅੱਜ ਬਾਬਾ ਜੀ ਦਾ ਨਾਂ ਜਿਹੜਾ ਆਕਾਸ਼ਾਂ ਦੇ ਵਿੱਚ ਪਹਿਲਾਂ ਤੋਂ ਗੂੰਜਦਾ ਹੈ, ਪਰ ਅਸੀਂ ਉਹਨਾਂ ਦੇ ਜੀਵਨ ਦੇ ਬਦਲੇ ਬਾਬਾ ਜੀ ਦਾ ਜੀਵਨ ਜਿਹੜਾ ਨਾ ਬਾਬਾ ਜੀ ਦਾ ਦਿਹਾੜਾ ਮਨਾ ਕੇ ਇਹ ਨਹੀਂ ਵੀ ਬਾਬਾ ਜੀ ਵੱਡੇ ਹੋ ਗਏ। ਬਾਬਾ ਜੀ ਦਾ ਜੀਵਨ ਜਿਹੜਾ ਨਾ ਦਿਹਾੜਾ ਮਨਾ ਕੇ ਅਸੀਂ ਆਪਣਾ ਜੀਵਨ ਉੱਚਾ ਸੁੱਚਾ ਕਰਨਾ ਹੈ। ਬੇਨਤੀ ਕਰਦਾ ਮੈਂ ਬਾਬਾ ਜੀ ਬਾਬਾ ਓਂਕਾਰ ਸਿੰਘ ਮਹਾਰਾਜ ਦੇ ਚਰਨਾਂ ਵਿੱਚ, ਬਾਬਾ ਬਲਜੀਤ ਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਉੱਪਰ ਆ ਜਾਓ ਮਹਾਰਾਜ। ਆਹੀ ਧਾਰਨਾ ਮੈਂ ਸੰਤ ਮਹਾਰਾਜ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ, ਉਹਨਾਂ ਦੀ ਧਾਰਨਾ ਮੇਰੇ ਇੱਕ ਯਾਦ ਆਈ, ਮੈਂ ਇੱਥੇ ਸਮਾਪਤੀ ਕਰ ਦੇਣੀ ਹੈ ਪੜ੍ਹ ਕੇ। ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਨ ਬਾਬਾ ਨਰਾਇਣ ਸਿੰਘ ਮੋਨੀ ਜੀ ਦੇ, ਉਹਨਾਂ ਦਾ ਨਾਮ ਸੀ ਬਾਬਾ ਨੱਥਾ ਸਿੰਘ ਜੀ। ਬਾਬਾ ਨੱਥਾ ਸਿੰਘ ਜੀ ਉਹਨਾਂ ਦਾ ਨਾਮ ਸੀ। ਮੈਂ ਇੱਕ ਸ਼ਬਦ ਪੜ੍ਹ ਰਹੇ ਸੀ, ਉਹ ਇੱਥੇ ਢੁਕਦੀ ਹੈ ਧਾਰਨਾ। ਕਹਿ ਰਹੇ ਸੀ ਪਿਆਰ ਦੇ ਵਿੱਚ ਆ ਕੇ, ਕਹਿੰਦੇ ਉਹ ਸੰਗੀ ਸਾਥੀ ਜਿਹੜੇ ਨਾਲ ਦੇ ਸੀ ਉਹ ਸਭ ਚਲੇ ਗਏ। ਤੇ ਪਿਆਰ ਵਿੱਚ ਆ ਕੇ ਉਹਨਾਂ ਨੇ ਧਾਰਨਾ ਪੜ੍ਹੀ, ਮੈਂ ਇੱਥੇ ਧਾਰਨਾ ਪੜ੍ਹ ਕੇ ਸਮਾਪਤੀ ਕਰ ਦਿੰਦਾ। ਤੇ ਨਾਲੇ ਤਾਂ ਉੱਚੀ ਉੱਚੀ ਰੋ ਰਹੇ ਸੀ ਪਏ ਬਾਬਾ ਜੀ। ਮੈਂ ਪਿਛਲੇ ਪਾਸੇ ਖੜਾ ਸੀ ਤੇ ਮੂਹਰਲੇ ਪਾਸੇ ਹੋ ਗਿਆ। ਇੱਕ ਵਾਰ ਇੱਕ ਪਹਿਰਾ ਪੜ੍ਹ ਕੇ ਉਹ ਚੁੱਪ ਕਰ ਗਏ ਤੇ ਮੈਂ ਕਹਤਾ ਬਾਬਾ ਜੀ ਇੱਕ ਵਾਰੀ ਫੇਰ ਸੁਣਾ ਦਿਓ। ਤੇ ਬਾਬਾ ਬਲਜੀਤ ਸਿੰਘ ਨੂੰ ਪਤਾ ਫਿਰ ਕਿਹੋ ਜਿਹਾ ਸ਼ਲੋਕ ਸੁਣਾਇਆ ਉਹਨਾਂ ਨੇ, ਮੈਨੂੰ ਇੱਥੇ ਦੱਸਣ ਵਾਲਾ ਨਹੀਂ ਹੈ। ਬੋਲੋ ਸਤਨਾਮ। ਕਹਿੰਦੇ ਤੇਰੇ ਬਾਪ ਦਾ ਬੰਨਿਆ ਹੋਇਆ ਮੈਂ, ਚੱਲ ਕੰਮ ਕਰ ਇੱਥੋਂ। ਮੈਂ ਛੋਟਾ ਹੁੰਦਾ ਸੀ ਉਦੋਂ, ਪਰ ਮੇਰੇ ਦਿਮਾਗ ਵਿੱਚ ਬੈਠੀ ਹੋਈ ਹੈ। ਜਦੋਂ ਸਾਡੇ ਮਹਾਂਪੁਰਖ ਵਿਛੜੇ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ, ਜਾਂ ਸਾਨੂੰ ਪਤਾ ਜਾਂ ਬਾਬਾ ਬਲਜੀਤ ਸਿੰਘ ਜੀ ਨੂੰ ਪਤਾ ਹੈ, ਬਾਬਾ ਰਾਜਵਿੰਦਰ ਸਿੰਘ ਜੀ ਨੂੰ ਪਤਾ ਹੈ। ਜਦੋਂ ਅੱਜ ਵੀ ਬਾਬਾ ਸਾਧੂ ਰਾਮ ਮਹਾਰਾਜ ਦੀ ਗੱਲ ਕਰਦਾ ਨਾ ਕੋਈ, ਇਹਨਾਂ ਦਾ ਸੀਨਾ ਚੌੜਾ ਹੋ ਜਾਂਦਾ ਵੀ ਅੱਜ ਸਾਡੇ ਸਾਹਿਬ ਦੀ ਕੋਈ ਗੱਲ ਕਰ ਰਿਹਾ ਹੈ। ਪਰ ਜਦੋਂ ਆਪਣੇ ਪਿਆਰਿਆਂ ਦੀ ਕੋਈ ਗੱਲ ਕਰਦਾ ਨਾ, ਉਦੋਂ ਚਾਅ ਦੇ ਨਾਲ ਹੈ, ਚਾਅ ਚੜ੍ਹ ਜਾਂਦਾ ਵੀ ਅੱਜ ਮੇਰੇ ਪਿਆਰੇ ਦੀ ਕੋਈ ਗੱਲ ਕਰੇ। ਕੀ ਕਹਿ ਰਹੇ ਸੀ? ਆਓ ਪਿਆਰ ਦੇ ਵਿੱਚ ਥੋੜ੍ਹੀ ਜਿਹੀ ਲੰਮੀ ਧਾਰਨਾ ਹੈ, ਪਿਆਰ ਦੇ ਵਿੱਚ ਬੋਲਣ ਦੀ ਕਿਰਪਾਲਤਾ ਕਰਿਓ। ਕੀ ਕਹਿੰਦੇ ਜੀ? ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦਰੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਉਹ ਕਿੱਧਰ ਗਈਆਂ
ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਤੇ ਬਹੁਤਾ ਮਾਣ ਕਰਦੀ।
ਅੱਜ ਜਿਨ੍ਹਾਂ
ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਉਹ ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਅੱਜ ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ। ਕਿੱਧਰ ਗਈਆਂ ਜਿੰਦੇ ਨੀ ਤੇਰੀਆਂ ਸਈਆਂ, ਕੱਲੀ ਨੂੰ ਛੱਡ ਗਈਆਂ, ਜਿਨ੍ਹਾਂ ਤੇ ਬਹੁਤਾ ਮਾਣ ਕਰਦੀ।
ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਸਾਰੇ ਮਹਾਂਪੁਰਖਾਂ ਦਾ ਜੋ ਸਟੇਜ ਦੇ ਉੱਪਰ ਸੁਭਾਇਮਾਨ ਨੇ। ਹੁਣ ਬਾਬਾ ਜੀ ਦਾ ਜੱਥਾ ਜਿਹੜਾ ਅੱਗੇ ਕੀਰਤਨ ਕਰੇਗਾ ਤੇ ਰਹਿੰਦੀਆਂ ਵਿਚਾਰਾਂ ਮਹਾਂਪੁਰਖ ਜੋ ਇਸ ਸਥਾਨ ਦੇ ਮੁਖੀ ਹਨ, ਜਿਨ੍ਹਾਂ ਉੱਤੇ ਬੜੀ ਬਖਸ਼ਿਸ਼ ਹੈ। ਸਾਡਾ ਬੜੇ ਲੰਮੇ ਸਮੇਂ ਤੋਂ ਲੈ ਕੇ ਪਿਆਰ ਹੈ, ਸਨ ਨੱਬੇ ਤੋਂ ਲੈ ਕੇ। ਉਦੋਂ ਨਾ ਬਾਬਾ ਜੀ ਦੇ ਦਾੜਾ ਹੁੰਦਾ ਸੀ, ਨਾ ਮੇਰੇ ਸੀ ਦਾੜਾ, ਉਦੋਂ ਤੋਂ ਲੈ ਕੇ ਅਸੀਂ ਇਕੱਠੇ ਹਾਂ। ਅੱਜ ਵੀ ਉਸੇ ਤਰ੍ਹਾਂ ਪ੍ਰੇਮ ਨਿਭਾ ਰਹੇ ਨੇ। ਜਦੋਂ ਹਾਕ ਮਾਰਦੇ ਨੇ ਅਸੀਂ ਇੱਧਰ ਨੂੰ ਆ ਜਾਂਦੇ ਹਾਂ, ਜਦੋਂ ਅਸੀਂ ਹਾਕ ਮਾਰਦੇ ਫਿਰ ਉੱਧਰ ਨੂੰ ਚਲੇ ਜਾਂਦੇ ਨੇ। ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ। ਔਰ ਬਾਬਾ ਜੀ ਪਾਸੋਂ।